ਤੂੰ ਇੰਨਾ ਨਿਰਦਈ ਨਹੀਂ ਹੋ ਸਕਦਾ ਮਾਮਾ। ਮੈਨੂੰ ਤਾਂ ਹਲੇ ਵੀ ਯਕੀਨ ਨਹੀਂ ਹੁੰਦਾ ਕਿ ਤੂੰ ਕਿਸੇ ਦੀ ਜਾਨ ਲੈਣ ਤੇ ਆ ਜੇ।
ਰੱਜੋ ਭੈਣ, ਨਾ ਭੈਣੇ, ਰੋ ਨਾ, ਤੂੰ ਆਪਦੇ ਆਪ ਨੂੰ ਸਾਂਭ।
ਵੀਰੇ, ਕਿਵੇਂ ਸਾਂਭਾਂ ਮੈਂ ਆਪਦੇ ਆਪ ਨੂੰ? ਮੇਰਾ ਘਰ ਉੱਜੜ ਗਿਆ ਵੀਰੇ, ਮੈਨੂੰ ਵਿਧਵਾ ਬਣਾਤਾ ਮਾਮੇ ਨੇ।
ਭੈਣੇ, ਜਦੋਂ ਮੈਨੂੰ ਵੀ ਪਤਾ ਲੱਗਿਆ ਸੀ ਨਾ, ਮੇਰੇ ਵੀ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਸੀ ਕਿ ਮੇਰੀ ਭੈਣ ਦਾ ਹੱਸਦਾ ਵਸਦਾ ਘਰ ਉੱਜੜ ਗਿਆ। ਉਸ ਦਿਨ ਵੇਖ ਮੈਂ ਤੁਹਾਨੂੰ ਬਾਜ਼ਾਰ 'ਚ ਮਿਲਿਆ, ਤੁਸੀਂ ਕਿੰਨੇ ਖੁਸ਼ ਸੀ ਦੋਵੇਂ ਜਾਣੇ। ਮੈਨੂੰ ਤਾਂ ਇਹ ਲੱਗਦਾ ਸੀ ਮੇਰੀ ਭੈਣ ਇਸ ਨਰਕ 'ਚੋਂ ਨਿਕਲ ਕੇ ਸਵਰਗ 'ਚ ਜਾ ਵੜੀ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਆਉਣ ਵਾਲਾ ਸਮਾਂ ਮੇਰੀ ਭੈਣ ਲਈ ਸਭ ਤੋਂ ਵੱਡਾ ਨਰਕ ਬਣ ਜਾਣਾ।
ਮਾਮੇ ਤੋਂ ਨਹੀਂ ਜਰੀ ਗਈ ਬਾਈ, ਨਹੀਂ ਜਰੀਆਂ ਗਈਆਂ ਮੇਰੀਆਂ ਖੁਸ਼ੀਆਂ ਉਹਦੇ ਤੋਂ।
ਮੈਨੂੰ ਸਭ ਪਤਾ ਭੈਣ, ਉਹ ਬੰਦਾ ਨਹੀਂ, ਉਹ ਰਾਖਸ਼ਸ ਹੈ, ਰਾਖਸ਼ਸ, ਜਿਹਨੇ ਮੇਰੇ ਪਿਓ ਨੂੰ ਮੇਰੀ ਮਾਂ ਨਾਲ ਨਹੀਂ ਮਿਲਣ ਦਿੱਤਾ। ਉਹ ਤੇਰਾ ਘਰ ਕਿਵੇਂ ਵਸਣ ਦੇ ਦਿੰਦਾ?
ਜੇ ਤੂੰ ਨਾ ਹੁੰਦਾ ਨਾ ਵੀਰੇ, ਮੈਂ ਹਨੇਰੇ 'ਚ ਹੀ ਰਹਿਣਾ ਸੀ ਤੇ ਮੈਨੂੰ ਮਾਮੇ ਦੀ ਕਾਲੀ ਕਰਤੂਤ ਦਾ ਕਦੇ ਪਤਾ ਨਹੀਂ ਲੱਗਣਾ ਸੀ।
ਐਵੇਂ ਨਹੀਂ ਭੈਣਾਂ ਵੀਰ ਮੰਗਦੀਆਂ। ਮੈਂ ਤੇਰੇ ਨਾਲ ਆ ਹਮੇਸ਼ਾ, ਤੂੰ ਫਿਕਰ ਨਾ ਕਰੀ, ਤੂੰ ਡੋਲੀ ਨਾ। ਨਾਲੇ ਐਵੇਂ ਰਹੇਂਗੀ ਤਾਂ ਫਿਰ ਮੁਕਾਬਲਾ ਕਿਵੇਂ ਕਰੇਂਗੀ? ਤੈਨੂੰ ਡਟ ਕੇ ਮੁਕਾਬਲਾ ਕਰਨਾ ਪੈਣਾ ਇਸ ਚੀਜ਼ ਦਾ, ਇਹ ਸਮੇਂ ਦਾ।
ਹਾਂ ਵੀਰੇ, ਮੈਂ ਆਪਦੇ ਆਪ ਨੂੰ ਤਗੜਾ ਕਰੂੰਗੀ ਤਾਂ ਕਿ ਮੈਂ ਮਾਮੇ ਦਾ ਮੁਕਾਬਲਾ ਕਰ ਸਕਾਂ। ਇਹ ਜਾਨਵਰ ਆ, ਇਹ ਜਾਨਵਰ ਆ ਬਾਈ।
ਭੈਣੇ, ਤੂੰ ਆਪਣਾ ਕੰਮ ਕਰ ਤੇ ਮੈਨੂੰ ਆਪਣਾ ਕੰਮ ਕਰਨ ਦੇ। ਹੁਣ ਜੋ ਮੈਨੂੰ ਪਤਾ ਲੱਗਦਾ ਰਹੂਗਾ ਨਾ, ਮੈਂ ਤੈਨੂੰ ਕੱਲੀ ਕੱਲੀ ਗੱਲ ਦੀ ਸੂਹ ਦਿੰਦਾ ਰਹੂੰਗਾ। ਪਰ ਮੇਰੀ ਭੈਣ, ਤੂੰ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜਾ ਮਾਮੇ ਨੂੰ ਸ਼ੱਕ ਹੋ ਜਾਵੇ ਤੈਨੂੰ ਸਭ ਸੱਚਾਈ ਪਤਾ। ਜੇ ਉਹਨੂੰ ਪਤਾ ਲੱਗ ਗਿਆ ਨਾ, ਜੇ ਉਹ ਪ੍ਰਗਟ ਨੂੰ ਮਾਰ ਸਕਦਾ ਤਾਂ ਉਹ ਕਿਸੇ ਹੱਦ ਤੱਕ ਜਾ ਸਕਦਾ। ਤੇ ਤੂੰ ਤਾਂ ਰਹਿਨੀ ਵੀ ਉਸ ਰਾਖਸ਼ਸ ਦੇ ਘਰੇ ਆ। ਮੈਨੂੰ ਇਹ ਚੀਜ਼ ਦਾ ਡਰ ਬਹੁਤ ਜ਼ਿਆਦਾ, ਮੈਨੂੰ ਫਿਕਰ ਰਹਿੰਦੀ ਹੈ ਤੇਰੀ ਤੇ ਮਾਂ ਦੀ। ਜਦੋਂ ਨਹੀਂ ਘਰੇ ਹੁੰਦਾ ਮੈਂ ਉਦੋਂ ਹੀ ਆ ਸਕਦਾ, ਤੈਨੂੰ ਵੀ ਪਤਾ। ਉਹ ਤਾਂ ਮੈਨੂੰ ਵੇਖ ਕੇ ਨਹੀਂ ਜਰਦਾ।
ਬਾਈ, ਤੇਰੇ ਵਰਗੇ ਵੀਰ ਨਾ ਟਾਵੇਂ ਟਾਵੇਂ ਹੁੰਦੇ ਆ। ਇੱਕ ਸੁੱਖੀ ਆ ਜਿਹੜਾ ਘਰ 'ਚ ਰਹਿ ਕੇ ਵੀ, ਆਪਦਾ ਹੋ ਕੇ ਵੀ ਮਾਮੇ ਦੇ ਨਾਲ ਰਲ ਕੇ ਉਹਨੇ ਪ੍ਰਗਟ ਨੂੰ ਮਾਰਿਆ, ਤੇ ਤੂੰ ਸੱਤ ਬਗਾਨਾ ਹੋ ਕੇ ਵੀ ਤੂੰ ਮੇਰਾ ਸਾਥ ਦਿੰਨਾ ਬਾਈ। ਤੂੰ ਸਮੁੰਦਰੋਂ ਪਾਰ ਆ ਕੇ ਵੀ ਆਪਦੀ ਭੈਣ ਦੇ ਦੁੱਖ 'ਚ ਖੜਦਾ।
ਭੈਣ ਵੇਖ, ਮੈਂ ਭਾਵੇਂ ਤੇਰੇ ਨਾਲ ਇੱਕ ਮਾਂ ਦੀ ਕੁੱਖੋਂ ਨਹੀਂ ਜੰਮਿਆ, ਪਰ ਤੇਰੇ ਇੱਕ ਪਿਓ ਦਾ ਤਾਂ ਖੂਨ ਆ ਨਾ ਮੈਂ ਵੀ। ਫਿਰ ਮੈਨੂੰ ਬੇਗਾਨਾ ਨਾ ਸਮਝ। ਤੇ ਰਹੀ ਗੱਲ ਸੁੱਖੀ ਦੀ, ਨਸ਼ੇੜੀ ਬੰਦਾ ਨਸ਼ੇ ਦੀ ਖਾਤਰ ਕੁਛ ਵੀ ਕਰ ਸਕਦਾ, ਪਰ ਉਹਦੀ ਵੀ ਕੀ ਗਲਤੀ ਹੈ? ਕਰਾਉਣ ਵਾਲਾ ਜੋ ਉਹਦਾ ਪਿਓ ਹੈ।
ਪਰ ਤੈਨੂੰ ਹੁਣ ਐਵੇਂ ਨਹੀਂ ਰਹਿਣਾ ਪੈਣਾ, ਤੈਨੂੰ ਸ਼ੇਰਨੀ ਬਣਨਾ ਪੈਣਾ ਮੇਰੀ ਭੈਣ ਨੂੰ, ਫੇਰ ਹੀ ਬਦਲੇ ਲਏ ਜਾਣੇ ਆ। ਤੇ ਨਾਲੇ ਖਾਇਆ ਪੀਆ ਕਰ, ਐਵੇਂ ਨਾ ਝੱਲੀ ਬਣ ਕੇ ਰਹੀਂ, ਠੀਕ ਹੈ? ਐਵੇਂ ਨਾ ਰੋਈ ਜਾਈ ਹੁਣ, ਮਾਂ ਬਹੁਤ ਫਿਰ ਫਿਕਰ ਕਰਦੀ ਐ। ਚੱਲ ਮੇਰੀ ਗੱਲ ਸੁਣ, ਹੁਣ ਉਹ ਨਾ ਮਾਮਾ ਕਿਧਰੇ ਆ ਜੇ, ਫਿਰ ਤੇਰੇ ਗਲ ਗਲਾਵਾਂ ਪਊਗਾ। ਮੇਰੀ ਭੈਣ ਹੁਣ ਰੋਈ ਨਾ ਬਸ, ਠੀਕ ਹੈ?
ਹਾਂ ਵੀਰੇ।
ਚੱਲ ਮੈਂ ਜਾਣਾ ਹੁਣ, ਚੰਗਾ ਖਿਆਲ ਰੱਖੀ ਆਪਣਾ ਤੇ ਮਾਂ ਦਾ।
ਤੂੰ ਵੀ ਧਿਆਨ ਰੱਖੀ ਵੀਰੇ।
ਠੀਕ ਹੈ ਭੈਣੇ, ਠੀਕ ਹੈ।
ਰੱਬਾ, ਕਿੰਨਾ ਕੁ ਤੋੜੇਂਗਾ ਸਾਨੂੰ ਹੋਰ? ਹੁਣ ਤਾਂ ਸਾਨੂੰ ਰੋਲਣਾ ਬੰਦ ਕਰ ਦੇ। ਕਿੰਨਾ ਕੁ ਦੁਖੀ ਕਰਨਾ ਤੂੰ ਮੈਨੂੰ।
ਇਹਨੇ ਤਾਂ ਚੰਦਰੇ ਨੇ ਰੱਖੜੀ ਬਣਾਈ ਦੀ ਵੀ ਲਾਜ ਨਹੀਂ ਰੱਖੀ। ਪਤਾ ਨਹੀਂ ਸੀ ਵੀ ਇਹਦਾ ਬੇਈਮਾਨ ਦਾ ਇਹੋ ਜਿਹਾ ਬੇਈਮਾਨ ਨਿਕਲੂਗਾ।
ਮਾਂ, ਜੇ ਉਹ ਤੈਨੂੰ ਭੈਣ ਮੰਨਦਾ ਨਾ, ਜੇ ਉਹ ਤੇਰੀ ਰੱਖੜੀ ਦੀ ਲਾਜ ਰੱਖਦਾ ਨਾ, ਉਹ ਤੇਰਾ ਘਰ ਉਜਾੜਦਾ ਤੇ ਨਾ ਉਹ ਆਪਦੀ ਭਾਣਜੀ ਦਾ ਘਰ ਉਜਾੜਦਾ।
ਹਾਂ ਪੁੱਤ, ਸਹੀ ਕਿਹਾ ਤੈਂ ਧੀਏ। ਪਤਾ ਨਹੀਂ ਇਹ ਕੰਜਰ ਇਹੋ ਜਿਹਾ ਕਿਉਂ ਹੋ ਗਿਆ। ਸਾਨੂੰ ਤਾਂ ਉਮੀਦ ਹੀ ਨਹੀਂ ਸੀ ਵੀ ਇਹ ਇਹੋ ਜਿਹਾ ਨਿਕਲੂਗਾ। ਪਰ ਅੱਜ ਸੋਚ ਸੋਚ ਕੇ ਵੀ ਆਪਦੇ ਆਪ ਨੂੰ ਬੇਸ਼ਰਮੀ ਆਉਂਦੀ ਹੈ ਵੀ ਕੀ ਸਾਡੇ ਘਰ 'ਚ ਇਹੋ ਜਿਹਾ ਜਵਾਕ ਵੀ ਸੀਗਾ, ਜਿਹਨੇ ਨਾ ਵੱਡੇ ਦਾ ਨਾ ਛੋਟੇ ਦਾ ਕਿਸੇ ਦਾ ਰਿਸ਼ਤਾ ਨਹੀਂ ਦੇਖਿਆ। ਨਹੀਂ ਅਗਲਾ ਹੀ ਕਹਿੰਦਾ ਹੁੰਦਾ ਵੀ ਮੇਰੀ ਭੈਣ ਕਿਸੇ ਪਾਸਿਓਂ ਤੱਤੀ ਬਾ ਨਾ ਆਵੇ ਮੇਰੀ ਭੈਣ ਨੂੰ। ਪਰ ਇਹਨੇ ਆਪ ਹੀ ਝੋਕੇ ਲਾਤੇ ਭੈਣ ਦੀ ਜ਼ਿੰਦਗੀ 'ਚ, ਆਪ ਹੀ ਅੱਗ ਮਚਾਤੀ ਚਾਰ ਚੁਫੇਰਿਓਂ। ਨਾ ਭੈਣ ਸੌਖੀ ਰਹਿਣ ਦਿੱਤੀ, ਨਾ ਭੈਣ ਦੀ ਲਾਦ।
ਮਾਂ, ਪ੍ਰਗਟ ਦਾ ਕੀ ਕਸੂਰ ਸੀ? ਉਹਦੇ ਨਾਲ ਮਾਮੇ ਨੇ ਕਿਉਂ ਵੈਰ ਕੱਢਿਆ? ਉਹ ਤਾਂ ਆਇਆ ਵੀ ਇੱਕ ਅੱਧੀ ਵਾਰ ਹੀ ਸੀ। ਇਹੋ ਜਿਹੀ ਕੀ ਦੁਸ਼ਮਣੀ ਸੀ? ਪ੍ਰਗਟ ਨੇ ਉਹਦੇ ਤੋਂ ਇਹੋ ਜਿਹਾ ਕੀ ਮੰਗ ਲਿਆ ਸੀ ਮਾਂ, ਕਿ ਉਹਨੇ ਉਹਨੂੰ ਇੱਕ ਪਲ 'ਚ ਹੀ ਮਾਰਤਾ?
ਪੁੱਤ, ਇਹਦਾ ਤਾਂ ਕੋਈ ਭੇਤ ਹੀ ਨਹੀਂ। ਉਹਨੇ ਕੀ ਮੰਗਣਾ ਸੀ ਜਵਾਕ ਨੇ ਤੋਂ, ਨਾਲੇ ਨਵਾਂ ਨਵਾਂ ਵਿਆਹਿਆ ਸੀ। ਉਹਨੇ ਤਾਂ ਮੰਗਣ ਵੇਲੇ ਕੁਛ ਨਹੀਂ ਮੰਗਿਆ, ਇੱਕ ਰੁਪਈਏ ਨਾਲ ਰਿਸ਼ਤਾ ਲੈ ਲਿਆ ਸੀ। ਮੈਨੂੰ ਤਾਂ ਮੋੜ ਮੋੜ ਕੇ ਧਲਾਸੇ ਦਿੰਦਾ ਹੁੰਦਾ, ਮਾਂ ਮੈਂ ਹੈਗਾ, ਬਾਜ਼ਾਰ ਆਉਣਾ, ਦੇਖ ਆਪਣਾ ਹਾਲ ਚਾਲ ਪੁੱਛ ਕੇ ਜਾਣਾ। ਪਤਾ ਨਹੀਂ ਕਿਉਂ ਨਹੀਂ ਇਹਨੂੰ ਹਜਮ ਹੋਈ ਇਹ ਗੱਲ ਵੀ ਭੈਣ ਨੂੰ ਜਮਾਈ ਚੰਗਾ ਮਿਲ ਗਿਆ। ਪਤਾ ਨਹੀਂ ਕੀ ਦੁੱਖ ਹੋ ਗਿਆ। ਆ ਤੇਰਾ ਪਿਓ ਦੇਖ ਲੈ, ਬਾਹਰ ਗਿਆ, ਉਹ ਇਹਨੂੰ ਕੀ ਕਹਿੰਦਾ ਸੀ ਹੈਂ? ਇਹਨੇ ਤਾਂ ਉਹਦੇ ਨਾਲ ਮੁਲਾਕਾਤ ਨਹੀਂ ਆਪਣੀ ਹੋਣ ਦਿੱਤੀ। ਪਤਾ ਨਹੀਂ ਇਹਦੇ ਦਿਮਾਗ 'ਚ ਕੀ ਚੱਲਦਾ ਕੀ ਨਾ, ਇਹਨੂੰ ਨਹੀਂ ਕੋਈ ਪੜ੍ਹ ਸਕਿਆ।